ਗੁਰਦਾਸਪੁਰ ਵਾਸੀਆਂ ਦੀਆਂ ਸਿਹਤ ਸਹੂਲਤਾਂ ਦੇ ਵਿੱਚ ਹੋਰ ਵਾਧਾ ਹੋਣ ਜਾ ਰਿਹਾ ਹੈ ਪੰਜਾਬ ਬੈਲ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬੈਲ ਦੀਆਂ ਕੋਸ਼ਿਸ਼ਾਂ ਦੇ ਸਦਕਾ ਪੰਜਾਬ ਸਰਕਾਰ ਦੇ ਵੱਲੋਂ 1.75 ਕਰੋੜ ਰੁਪਏ ਦੀ ਲਾਗਤ ਨਾਲ ਗੁਰਦਾਸਪੁਰ ਸ਼ਹਿਰ ਦੇ 7 ਹੋਰ ਨਵੇਂ ਆਮ ਆਦਮੀ ਕਲੀਨਿਕ ਬਣਾਏ ਜਾਣਗੇ ਜਿਨ੍ਹਾਂ ਵਿੱਚੋਂ 4 ਆਮ ਆਦਮੀ ਕਲੀਨਿਕ ਦੀ ਉਸਾਰੀ ਦਾ ਕੰਮ ਅੱਜ ਸ਼ੁਰੂ ਕਰਵਾਇਆ ਗਿਆ ਹੈ ਕਲੀਨਿਕਾਂ ਦੀ ਉਸਾਰੀ ਸ਼ੁਰੂ ਕਰਨ ਮੌਕੇ ਚੇਅਰਮੈਨ ਰਮਨ ਬੈਲ ਨੇ ਕੀ ਕੁਝ ਕਿਹਾ ਤੁਸੀਂ ਆਪ ਹੀ ਦੇਖੋ ਸੁਣੋ ਗੁਰਜੀਤ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਤਪਾਲਿਕਾ ਔਰ ਵਾਰਡ ਚਾਰਜ ਆਮ ਆਦਮੀ ਪਾਰਟੀ ਵੱਲੋਂ ਇਹ ਮੇਰੀ ਵਾਰਡ ਆ ਪਰ ਸਰ ਨੂੰ ਜਿਹੜਾ ਵੀ ਕੰਮ ਕਹੀਏ ਸਰ ਬੜੀ ਜ਼ਿੰਮੇਵਾਰੀ ਨਾਲ ਉਹ ਕਰਦੇ ਆ ਸੀਵਰੇਜ ਵੱਲੋਂ ਕਿਹਾ ਮੱਲਾ ਕਲੀਨਿੰਗ ਵੱਲੋਂ ਤੇ ਸਰ ਕਹਿੰਦੇ ਵੀ ਜਿਹੜਾ ਵੀ ਕੰਮ ਕਹੋਗੇ ਤੁਸੀਂ ਘਰ ਘਰ ਗਏ ਜੇ ਹਰ ਇੱਕ ਨਾਲ ਵਾਅਦਾ ਕੀਤਾ ਤੁਹਾਡਾ ਉਹ ਅਸੀਂ ਪੂਰਾ ਕਰਾਂਗੇ ਤੇ ਆਪਾਂ ਬਹੁਤ ਸਰ ਦਾ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਆ ਕਿ ਹਰ ਇੱਕ ਸਾਡਾ ਕੰਮ ਜਿਹੜਾ ਹੋਣ ਲਿਆ ਬੜਾ ਵਧੀਆ ਤਰੀਕੇ ਨਾਲ ਹੋ ਜੈ ਸੇਤ ਸੂਤਾ ਬਹੁਤ ਮਿਲਦੀਆਂ ਬਹੁਤ ਧੰਨਵਾਦ ਮੈਂ ਆਪਣੇ ਇਲਾਕੇ ਆਈਟੀਆਈ ਵੱਲੋਂ ਸ਼੍ਰੀ ਰਮਨ ਬਾਜੀ ਦਾ ਇੱਥੇ ਜਿਹੜਾ ਪ੍ਰੋਜੈਕਟ ਲਿਆਂਦਾ ਵਾ ਇਹਦੇ ਵਾਸਤੇ ਇਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਦਾ ਔਰ ਸਾਰੀ ਸੰਗਤ ਜਿਹੜੀ ਆਈ ਹੋਈ ਆ ਉਹ ਸਾਰੀ ਸੰਗਤ ਨੂੰ ਵੀ ਵਧਾਈ ਦਿੰਦਾ ਹਾਂ ਇਸ ਕਰਕੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਬੜੀ ਅਨੁਪੂਰਣ ਕੰਡੀਸ਼ਨ ਵਿੱਚ ਸੀ ਲੋਕਾਂ ਨੂੰ ਬੜੀ ਮੁਸ਼ਕਲ ਸੀ ਹਾਲਾਂਕਿ ਇਹ ਸ਼ਹਿਰ ਦਾ ਹਿੱਸਾ ਸ਼ਹਿਰ ਦਾ ਬੋੜਾ ਪਰ ਸਿਹਤ ਮੁਖੋ ਲੋਕਾਂ ਨੂੰ ਬਹੁਤ ਜ਼ਿਆਦਾ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹਿੰਦਾ ਔਰ ਜਦੋਂ ਮੈਡੀਕਲ ਹੁੰਦਾ ਸੀ ਤੇ ਹਮੇਸ਼ਾ ਇੱਕੋ ਹੀ ਮੰਗ ਹੁੰਦੀ ਸੀਗੀ ਮੰਗ ਦੀ ਇਹ ਜ਼ਰੂਰਤ ਸੀ ਕਿ ਤਾਂ ਜਦੋਂ ਵੀ ਮਿਲਿਆ ਅਸ਼ੀਰਵਾਦ ਦੇ ਵਿੱਚ ਇੱਥੇ ਪਹੁੰਚਾ ਜਾਵੇ ਸੋ ਮੈਂ ਅੱਜ ਇਲਾਕੇ ਵੱਲੋਂ ਮਾਨਯੋਗ ਮੁੱਖ ਮੰਤਰੀ ਦਾ ਵੀ ਧੰਨਵਾਦ ਕਰਦਾ ਕਿ ਇੱਥੇ ਆਮ ਆਦਮੀ ਕਲੀਨਿਕ ਦਾ ਕੰਮ ਸ਼ੁਰੂ ਹੋ ਗਿਆ 80 ਲੱਖ ਰੁਪਈਆ ਲੱਗੂਗਾ ਜੀ ਇੱਥੇ ਉਹਦੇ ਵਿੱਚ ਇੱਕ ਡਾਕਟਰ ਰੂਨ ਹੋਏਗਾ ਇੱਕ ਹਾਲ ਹੋਏਗਾ ਇੱਕ ਕੰਡੀਸ਼ਨਲ ਰੂਮ ਹੋਏਗਾ ਫਿਰ ਕੰਡੀਸ਼ਨ ਲੱਗਣਗੇ ਆਰਓ ਲੱਗੇਗਾ ਫਿਲਟਰ ਲੱਗੂਗਾ ਪਰ ਖੂਬਸੂਰਤ ਇਹ ਜਿਹੜਾ ਕਲੀਨਿਕ ਆ ਬਣਦਾਊਗਾ ਔਰ ਇਹਦੇ ਨਾਲ-ਨਾਲ 100 ਤਰ੍ਹਾਂ ਦੀਆਂ ਦਵਾਈਆਂ ਇੱਥੇ ਫ੍ਰੀ ਹੋਣਗੀਆਂ ਜੀ ਪਰ 40 ਤਰ੍ਹਾਂ ਦੇ ਅਟੈਚ ਜਿਹੜੇ ਨੇ ਉਹ ਵੀ ਫ੍ਰੀ ਕੀਤੇ ਜਾਣਗੇ ਸੋ ਇਸ ਕਰਕੇ ਜਿਹੜਾ ਵਾਦਾ 2022 'ਚ ਅਸੀਂ ਕੀਤਾ ਸੀਗਾ ਕਿ ਜੇ ਸਾਡੀ ਸਰਕਾਰ ਆ ਗਈ ਤੇ ਜਿਹੜੀਆਂ ਸਿਹਤ ਸੇਵਾਵਾਂ ਨੇ ਉਹ ਫ੍ਰੀ ਨਵਾਂ ਨੇ ਲੋਕਾਂ ਨੂੰ ਆਪਣੀ ਆਮਦਨ ਚੋਂ ਪੈਸੇ ਖਰਚੇ ਦੀ ਲੋੜ ਨਹੀਂ ਹੋਊਗੀ ਸੋ ਅੱਜ ਪ੍ਰਬਾਦਵਾ ਨੇ ਉਹ ਗੱਲ ਪੂਰੀ ਕੀਤੀ ਆ ਇਸ ਕਰਕੇ ਇਹਦਾ ਕੰਮ ਸ਼ੁਰੂ ਹੋ ਗਿਆ ਜੀ ਔਰ 15 ਅਗਸਤ ਤੱਕ ਇਹ ਕੰਮ ਕੰਮਲ ਹੋ ਜਾਊਗਾ ਜੀ ਔਰ ਉਸ ਤੋਂ ਬਾਅਦ ਤੁਹਾਨੂੰ ਸਮਰਪਿਤ ਕਰ ਦੇਵਾਂਗੇ ਔਰ ਇਹ ਨਿਹਰਾ ਇਹਦਾ ਜਿਹੜਾ ਜਾਮ ਆਦਮੀ ਕਿੰਨੀ ਕਿੱਥੇ ਬੰਨਣਾ ਉਹ ਸਿਰਫ ਘਰਾਲੇ ਨੂੰ ਨਹੀਂ ਆਲੇ ਦੁਆਲੇ ਦੇ ਏਰੀਆ ਨੂੰ ਵੀ ਬਹੁਤ ਵਧੀਆ ਫਾਇਦਾ ਹੋ ਜਾਣਾ ਇੱਧਰ ਪਾਸੇ ਉਹ ਤੇ ਘਰਾਲਾ ਵਾ ਦੂਜੇ ਪਾਸੇ ਪੜਾ ਪਿੰਡ ਆ ਇੱਧਰ ਦੇ ਪਾਸੇ ਕਿ ਜਿੰਨੀ ਵਸੋ ਨਮਸਕਾਰ ਮਿੱਤ ਲੋਨੀ ਇੱਥੇ ਆਇਆ ਤੇ ਸਾਰਾ ਏਰੀਆ ਦੇ ਵਿੱਚ ਲੋਕਾਂ ਨੂੰ ਆਰਾਮ ਦੇ ਨਾਲ ਇੱਕ ਬਰਾ ਲਾ ਜਿਹੜਾ ਉਹ ਕਰਾ ਸਕਣਗੇ ਸੋ ਮੈਨੂੰ ਮਾਹ ਰੀਸ਼ਵਰ ਦਾ ਵੀ ਹਾਲਪੁਰਖ ਦਾ ਵੀ ਧੰਨਵਾਦ ਕਰਦਾ ਵੀ ਉਹਨੇ ਇਸ ਗੱਲ ਨੂੰ ਪੂਰਾ ਕਰਨ ਦੇ ਵਿੱਚ ਆਪਣਾ ਆਸ਼ੀਰਵਾਦ ਦਿੱਤਾ ਤੇ ਖਾਸ ਕਰਕੇ ਅਰਵੇਤ ਕੇਜਰੀਵਾਲ ਜੀ ਦਾ ਤੇ ਭਗਵਾਨ ਸੁਬਾਨ ਜੀ ਦਾ ਬਹੁਤ ਬਹੁਤ ਧੰਨਵਾਦ